ਵੋਟ ਜੇ ਬੇਈਮਾਨ ਕੋਲੇ ਚਲੇ ਜਾਵੇ ਤੇ ਫਿਰ ਧੰਦਾ ਬਣਦੀ ਹੈ, ਤੇ ਜੇ ਵੋਟ ਸਾਡੇ ਕੋਲੇ ਆ ਦੋਸਤੋ, ਤੇ ਤੁਹਾਡੀ ਵੋਟ ਨਾਲ ਕਦੇ ਦਗਾ ਨਹੀਂ ਕੀਤਾ, ਧੰਦਾ ਨਹੀਂ ਕੀਤਾ, ਗਦਾਰੀ ਨਹੀਂ ਕੀਤੀ।
ਕਿੱਦਾਂ ਲੱਗਿਆ? ਅੱਗੇ ਮੀਟਿੰਗਾਂ ਹੁੰਦੀਆਂ ਸੀ, ਵੱਡਾ ਇਕੱਠ ਹੁੰਦਾ ਰਿਹਾ, ਪਰ ਲੈਟਰ ਬਾਕਸ ਤੇ ਹੁੰਦਾ ਰਿਹਾ। ਅੱਜ ਉਹੀ ਇਕੱਠ ਪੰਜੇ ਦੇ ਨਾਂ ਤੇ ਹੋਇਆ।
ਜੇ ਤਾਂ ਬੈਂਸ ਤੇਰੇ ਨਾਲ ਚਲੇ ਜਾਂਦਾ ਫੇਰ ਤਾਂ ਬੜਾ ਬਗਲਾ ਭਗਤ ਸੀਗਾ, ਤੇ ਹੁਣ ਬੈਂਸ ਕਾਂਗਰਸ ਦੇ ਚਲੇ ਗਿਆ ਤੇ ਬੈਂਸ ਠੱਗ ਚੋਰ।
ਜਿਹੜੇ ਕਹਿੰਦੇ ਸੀ ਹੁਣ ਬੈਂਸ ਪਿੱਛੇ ਲੋਕ ਨਹੀਂ ਰਹੇ।
ਬਜ਼ੁਰਗ ਕਹਿੰਦੇ ਆ ਕਿ ਸੋਨੇ ਨੂੰ ਕੁਠਾਲੀ 'ਚ ਪਾਇਆ ਜਾਂਦਾ, ਤਪਾਇਆ ਜਾਂਦਾ ਚੰਗੀ ਤਰ੍ਹਾਂ, ਪਿਓਰਿਟੀ ਕਰਨ ਵਾਸਤੇ, ਉਹਦੀ ਸ਼ੁੱਧਤਾ ਪੂਰੀ ਕਰਨ ਵਾਸਤੇ ਚੌਵੀ ਕੈਰਟ ਫੇਰ ਬਣਦਾ। ਸੋ ਮੇਰਾ ਖਿਆਲ ਇਹ ਵਿਰੋਧੀ ਲੋਕ ਏਜੰਡਾ ਭੁੱਲ ਗਏ, ਮੁੱਦੇ ਭੁੱਲ ਗਏ, ਸਿਰਫ ਤੇ ਸਿਰਫ ਬੈਂਸ ਫੋਬੀਆ ਹੋ ਗਿਆ।
ਪੱਲੇ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ, ਸੱਚ ਤੇ ਝੂਠ ਦੀ ਲੜਾਈ ਆ, ਬੇਈਮਾਨੀ ਤੇ ਇਮਾਨਦਾਰੀ ਦੀ ਲੜਾਈ ਹੈ। ਤੇ ਮੇਰਾ ਵੀਹ ਸਾਲ ਦਾ ਤਜਰਬਾ ਇਸ ਗੱਲ ਦੀ ਸ਼ਾਹਦੀ ਭਰਦਾ ਹੈ ਕਿ ਜਿੱਤ ਹਮੇਸ਼ਾ ਸੱਚਾਈ ਦੀ ਹੋਈ ਆ, ਇਮਾਨਦਾਰੀ ਦੀ ਜਿੱਤ ਹੋਈ ਆ।
ਮੈਂ ਸਿਰਫ ਤੇ ਸਿਰਫ ਆਪਣੇ ਕੈਂਡੀਡੇਟ ਰਾਜਾ ਵੜਿੰਗ ਦੀ ਗੱਲ ਕਰੂੰਗਾ। ਰਾਜਾ ਵੜਿੰਗ ਇੱਕ ਲੱਖ ਤੋਂ ਵੱਧ ਵੋਟਾਂ ਨਾਲ ਜਿੱਤ ਕੇ ਲੋਕ ਸਭਾ ਦੇ ਅੰਦਰ ਲੁਧਿਆਣਾ ਤੇ ਪੰਜਾਬ ਦੀ ਆਵਾਜ਼ ਬਣ ਕੇ ਗੂੰਜੂਗਾ।
ਭਾਰਤ ਭੂਸ਼ਣ ਆਸ਼ੂ, ਰਾਜਾ ਵੜਿੰਗ।
ਤਾਂ ਹਲਕਾ ਆਤਮਨਗਰ 'ਚ ਮੌਜੂਦ ਆ। ਸਿਆਸਤ ਬਦਲ ਗਈ, ਮੌਸਮ ਬਦਲ ਗਿਆ ਤੇ ਮੇਰੇ ਨਾਲ ਸਿਮਰਜੀਤ ਸਿੰਘ ਬੈਂਸ ਮੌਜੂਦ ਨੇ, ਗੱਲਬਾਤ ਕਰਦੇ ਆ। ਅੱਜ ਲੋਕ ਇਨਸਾਫ ਪਾਰਟੀ ਦੀ ਨਹੀਂ, ਅੱਜ ਕਾਂਗਰਸ ਦੀ ਮੀਟਿੰਗ ਸੀ, ਗੱਲਬਾਤ ਕਰਦੇ ਆ। ਕਿੱਦਾਂ ਲੱਗਿਆ? ਅੱਗੇ ਮੀਟਿੰਗਾਂ ਹੁੰਦੀਆਂ ਸੀ, ਵੱਡਾ ਇਕੱਠ ਹੁੰਦਾ ਰਿਹਾ, ਪਰ ਲੈਟਰ ਬਾਕਸ ਤੇ ਹੁੰਦਾ ਰਿਹਾ। ਅੱਜ ਉਹੀ ਇਕੱਠ ਪੰਜੇ ਦੇ ਨਾਂ ਤੇ ਹੋਇਆ।
ਮੈਂ ਔਰ ਮੇਰੇ ਸਾਰੇ ਦੋਸਤਾਂ ਨੇ ਬੜਾ ਸਕੂਨ ਮਹਿਸੂਸ ਕੀਤਾ, ਕਿਉਂਕਿ ਜਿਹੜੀ ਆਈਡੀਓਲੋਜੀ, ਜਿਹੜਾ ਮਨ, ਜਿਹੜਾ ਦਿਲ ਸਾਰੇ ਦੋਸਤਾਂ ਦਾ ਸੀਗਾ, ਮੋਰ ਓਵਰ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਦਾ ਰੁਝਾਨ ਕੀ ਸੀ, ਸੁਜੈਸ਼ਨ, ਉਹਨਾਂ ਦੇ ਹੁਕਮ, ਉਹ ਬਜਾਏ ਬੜਾ ਸੌਖ ਮਹਿਸੂਸ ਕੀਤੀ ਹੈ। ਦੇਖ ਲਓ ਤੁਸੀਂ ਕਿੰਨਾ ਜੋਸ਼ ਸੀਗਾ, ਐਉਂ ਲੱਗਦਾ ਸੀ ਵੀ ਰਾਜਾ ਅਨਾਉਂਸਮੈਂਟ ਤੋਂ ਬਾਅਦ, ਜਿੱਤਣ ਦੀ ਅਨਾਉਂਸਮੈਂਟ ਤੋਂ ਬਾਅਦ ਉਹ ਮਾਹੌਲ ਸੀਗਾ ਜਿੱਦਾਂ ਜਿੱਤਣ ਤੋਂ ਬਾਅਦ ਵਾਲਾ ਮਾਹੌਲ ਆ। ਤੇ ਇਹ ਵਰਕਰ ਪੰਦਰਾਂ ਦਿਨਾਂ ਦੇ ਅੰਦਰ ਜਿਹੜੇ ਅਹੁਦੇਦਾਰ ਸਾਹਿਬਾਨਾਂ ਦਾ ਇਕੱਠ ਸੀਗਾ, ਤੇ ਪੰਦਰਾਂ ਦਿਨਾਂ ਦੇ ਅੰਦਰ ਸੂਪੜਾ ਸਾਫ਼ ਕਿੱਦਾਂ ਵਿਰੋਧੀਆਂ ਦਾ ਕਰਨਗੇ, ਤੁਸੀਂ ਤਕਾਜ਼ਾ ਤੇ ਅੰਦਾਜ਼ਾ ਖੁਦ ਲਾ ਸਕਦੇ ਹੋ।
ਜਿਹੜੇ ਕਹਿੰਦੇ ਸੀ ਹੁਣ ਬੈਂਸ ਪਿੱਛੇ ਲੋਕ ਨਹੀਂ ਰਹੇ, ਬੈਂਸ ਦੇ
ਅੱਜ ਦੱਸ ਦਿੱਤਾ। ਇਹ ਨਾ ਚੋਲੀ ਤੇ ਦਾਮਨ ਦਾ ਸਾਥ ਹੈਗਾ। ਸਿਮਰਜੀਤ ਬੈਂਸ ਮੇਰੀ ਕੁੰਡਲੀ ਦੇ ਵਿੱਚ ਮੇਰਾ ਖਿਆਲ ਬੜੀਆਂ ਇਹਨਾਂ ਲੋਕਾਂ ਦੀਆਂ ਗੱਲਾਂ ਸੁਣਨੀਆਂ, ਪਰ ਇੱਕ ਗੱਲ ਬਜ਼ੁਰਗ ਕਹਿੰਦੇ ਆ ਕਿ ਸੋਨੇ ਨੂੰ ਕੁਠਾਲੀ 'ਚ ਪਾਇਆ ਜਾਂਦਾ, ਤਪਾਇਆ ਜਾਂਦਾ ਚੰਗੀ ਤਰ੍ਹਾਂ, ਪਿਓਰਿਟੀ ਕਰਨ ਵਾਸਤੇ, ਉਹਦੀ ਸ਼ੁੱਧਤਾ ਪੂਰੀ ਕਰਨ ਵਾਸਤੇ ਚੌਵੀ ਕੈਰਟ ਫੇਰ ਬਣਦਾ। ਸੋ ਮੇਰਾ ਖਿਆਲ ਇਹ ਵਿਰੋਧੀ ਲੋਕ ਏਜੰਡਾ ਭੁੱਲ ਗਏ, ਮੁੱਦੇ ਭੁੱਲ ਗਏ, ਸਿਰਫ ਤੇ ਸਿਰਫ ਬੈਂਸ ਫੋਬੀਆ ਹੋ ਗਿਆ, ਇਨਸਿਕਿਉਰਿਟੀ ਫੀਲਿੰਗ ਆ, ਉਹ ਅਸੁਰੱਖਿਅਤ ਭਾਵਨਾ ਦੇ ਵਿੱਚੋਂ ਪੈਦਾ ਕੀ ਹੋ ਰਿਹਾ, ਫਰਸਟ੍ਰੇਸ਼ਨ, ਹਤਾਸ਼ਪੁਣਾ, ਤੁਸੀਂ ਆਫ ਕੈਮਰਾ ਮੇਰੇ ਮੋਬਾਈਲ ਦੇ ਉੱਤੋਂ ਸਤਿਕਾਰਯੋਗ ਤਿੰਨ ਵਾਰੀ ਦੇ ਪਾਰਲੀਮੈਂਟ ਮੈਂਬਰ ਦੀਆਂ ਰਿਕਾਰਡਿੰਗ ਸੁਣੋਗੇ, ਲਿਟਰਲੀ ਮਿੰਨਤਾਂ ਕਰ ਰਿਹਾ, ਲਿਟਰਲੀ ਮਿੰਨਤਾਂ ਕਰ ਰਿਹਾ। ਮੈਂ ਪਬਲਿਕ ਨਹੀਂ ਕੀਤੀਆਂ, ਮੈਂ ਬਿੱਟੂ ਨਹੀਂ ਹੈਗਾ, ਮੈਂ ਸਿਮਰਜੀਤ ਬੈਂਸ ਹਾਂ, ਥੁੱਕ ਕੇ ਚੱਟਣ ਵਾਲਾ ਨਹੀਂ। ਪਰ ਉਹ ਬੰਦਾ ਜਿਹੜਾ ਇਹ ਪੰਦਰਾਂ ਦਿਨਾਂ ਦੇ ਵਿੱਚ ਮੈਨੂੰ ਤੀਹ ਕਾਲਾਂ ਕਰਦਾ ਹੋਵੇ, ਤੇ ਜੇ ਤਾਂ ਬੈਂਸ ਚਲਿਆ ਜਾਂਦਾ ਉਹਦੇ ਨਾਲ, ਫਿਰ ਤਾਂ ਸੀਗਾ ਪਾਕ ਸਾਫ ਬਗਲਾ ਭਗਤ, ਤੇ ਜੇ ਬੈਂਸ ਉਹਦੇ ਨਾਲ ਨਹੀਂ ਗਿਆ ਤੇ ਪਤਾ ਲੱਗ ਗਿਆ ਮੰਜੀ ਠੋਕਣ ਲੱਗੀ ਆ, ਤੇ ਫਿਰ ਬੈਂਸ ਗੁੰਡਾ, ਮਵਾਲੀ, ਬਲਾਤਕਾਰੀ, ਜ਼ਮੀਨਾਂ ਜਾਇਦਾਦਾਂ ਦੱਬਣ ਵਾਲਾ, ਬਿਜਲੀ ਚੋਰ ਤੇ ਟੈਕਸ ਚੋਰ ਬਣ ਗਿਆ। ਮੈਨੂੰ ਇਹਨਾਂ ਦੀ ਕੋਈ ਪਰਵਾਹ ਨਹੀਂ, ਇਹਨਾਂ ਦਾ ਹਤਾਸ਼ਪੁਣਾ, ਇਨਸਿਕਿਉਰਿਟੀ ਫੀਲਿੰਗ ਆ। ਮੈਂ ਸਿਰਫ ਤੇ ਸਿਰਫ ਆਪਣੇ ਕੈਂਡੀਡੇਟ ਰਾਜਾ ਵੜਿੰਗ ਦੀ ਗੱਲ ਕਰੂੰਗਾ। ਰਾਜਾ ਵੜਿੰਗ ਇੱਕ ਲੱਖ ਤੋਂ ਵੱਧ ਵੋਟਾਂ ਨਾਲ ਜਿੱਤ ਕੇ ਲੋਕ ਸਭਾ ਦੇ ਅੰਦਰ ਲੁਧਿਆਣਾ ਤੇ ਪੰਜਾਬ ਦੀ ਆਵਾਜ਼ ਬਣ ਕੇ ਗੂੰਜੂਗਾ।
ਇੱਕ ਇਹ ਵੀ ਗੱਲ ਆਉਂਦੀ ਹੈ, ਹੁਣ ਰਵਨੀਤ ਸਿੰਘ ਬਿੱਟੂ ਦੀ ਵੀ ਗੱਲ ਕਰਦੇ ਆ ਤਾਂ ਉਹਨਾਂ ਨੂੰ ਚੁਰਾਸੀ ਯਾਦ ਆ ਗਿਆ, ਪਰ ਐਂ ਲੱਗਦਾ ਵੀ ਹੁਣ ਸਿਮਰਜੀਤ ਬੈਂਸ ਨੂੰ ਚੁਰਾਸੀ ਭੁੱਲ ਗਿਆ।
ਇਹ ਦੋਸਤ ਜਿੰਨੀ ਦੇਰ ਯੂਨੀਵਰਸ ਹੈਗੀ ਆ ਨਾ, ਇਹ ਦੁਨੀਆ ਵਸਣੀ ਆ, ਨਹੀਂ ਭੁੱਲ ਸਕਦਾ, ਚੁਰਾਸੀ ਨਹੀਂ ਭੁੱਲ ਸਕਦਾ।
ਪਾਰਟੀ ਤਾਂ ਤੁਸੀਂ ਉਹੀ ਜੁਆਇਨ ਕਰ ਲਈ।
ਮੈਂ ਪੂਰੀ ਸੁਣ ਲਓ ਮੇਰੀ ਗੱਲ, ਨਹੀਂ ਭੁੱਲ ਸਕਦਾ ਨਾ ਦਰਬਾਰ ਸਾਹਿਬ, ਨਾ ਸਿੱਖ ਜੈਨੋਸਾਈਡ। ਐਂਡ ਕਿਹੜੇ ਹਾਲਾਤ ਸੀਗੇ, ਕਿਹੜੇ ਹਾਲਾਤਾਂ ਦੇ ਵਿੱਚ ਸਾਰਾ ਕੁਝ ਹੈ। ਜਦੋਂ ਡਾਕਟਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸੀਗੇ, ਉਹਨਾਂ ਨੇ ਲੋਕ ਸਭਾ ਦੇ ਅੰਦਰ ਮੁਆਫੀ ਮੰਗੀ। ਮੈਂ ਤੁਹਾਡੇ ਮੀਡੀਆ ਤੇ ਆ ਕੇ ਕਿਹਾ ਸੀ, ਬੜਾ ਧੰਨਵਾਦ ਕਰਦੇ ਹਾਂ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਵਾਪਸ ਆ ਜੇ, ਬਜ਼ੁਰਗ ਕਹਿੰਦੇ ਉਹ ਭੁੱਲਿਆ ਨਹੀਂ ਹੋਇਆ। ਰਾਹੁਲ ਗਾਂਧੀ ਜੀ ਨਿਮਾਣੇ ਸ਼ਰਧਾਲੂ ਵਜੋਂ ਦਰਬਾਰ ਸਾਹਿਬ ਗਏ, ਜੋੜਿਆਂ ਦੀ ਸੇਵਾ, ਜੂਠੇ ਬਰਤਨਾਂ ਦੀ ਸੇਵਾ, ਉਹ ਰਿਗਰੈਸ਼ਨ, ਉਹ ਇੱਕ ਪਛਤਾਵਾ ਨਹੀਂ ਭੁੱਲ ਸਕਦੇ ਅਸੀਂ ਚੁਰਾਸੀ। ਮੈਂ ਕਦੋਂ ਕਹਿੰਦਾ ਅਸੀਂ ਭੁੱਲ ਸਕਦੇ ਹਾਂ? ਅਸੀਂ ਮੁਹੱਬਤ ਦੀ ਦੁਕਾਨ ਵਾਲੇ ਪਾਸੇ ਆਏ ਹਾਂ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਅਸੀਂ ਕੁੜੱਤਣ ਵਾਲਿਆਂ ਤੋਂ ਪਰੇ ਹੋਏ ਹਾਂ ਵੀ ਨਹੀਂ ਯਾਰ, ਦੇਸ਼ ਦੇ ਅੰਦਰ ਡਿਵੈਲਪਮੈਂਟ ਦਾ ਪੈਰਾਮੀਟਰ ਸਾਡੀ ਆਪਸੀ ਭਾਈਚਾਰਕ ਏਕਤਾ, ਕਮਿਊਨਲ ਹਾਰਮਨੀ ਸਾਡੀ ਜਿਹੜੀ ਉਹ ਸਾਡੀ ਡਿਵੈਲਪਮੈਂਟ ਹੈਗੀ ਆ। ਅਸੀਂ ਨਹੀਂ ਲੜਨਾ ਆਪਸ ਦੇ ਵਿੱਚ, ਅਸੀਂ ਚਾਹੇ ਮੁਸਲਮਾਨ ਆ, ਹਿੰਦੂ ਆ, ਸਿੱਖ ਆ, ਈਸਾਈ ਆ, ਅਸੀਂ ਇੱਦਾਂ ਹੀ ਰਹਿਣਾ ਆਪਸ ਦੇ ਵਿੱਚ ਗਲਵੱਕੜੀ ਪਾ ਕੇ, ਨਹੁੰ ਤੇ ਮਾਸ ਦਾ ਰਿਸ਼ਤਾ ਬਣਾ ਕੇ।
ਅੱਜ ਸ਼ਾਇਦ ਦੇਖਿਆ ਹੋਏਗਾ ਤੁਸੀਂ, ਡਿਵੈਲਪਮੈਂਟ ਦੀਆਂ ਗੱਲਾਂ ਹੋ ਰਹੀਆਂ ਸੀ, ਇਹ ਗੱਲ ਕਹੀ ਜਾ ਰਹੀ ਸੀ ਲੁਧਿਆਣੇ ਨੂੰ ਨੰਬਰ ਇੱਕ ਕਰ ਦਾਂਗੇ। ਇਹ ਗੱਲ ਕਿੰਨੇ ਕਹੀ ਆ ਪਤਾ ਲੱਗ ਹੀ ਗਿਆ ਹੋਏਗਾ, ਨਾਂ ਲੈਣ ਦੀ ਲੋੜ ਹੈ ਤਾਂ ਮੈਂ ਨਾਂ ਲੈਣ ਵੀ ਲੈ ਵੀ ਦੇਵਾਂਗਾ।
ਹਾਂਜੀ,
ਦੋ ਵਾਰੀ ਤੇ ਸਾਡੇ ਐਮਪੀ ਇਹ ਕਹਿੰਦੇ ਅਸੀਂ ਲੁਧਿਆਣੇ ਨੂੰ ਨੰਬਰ ਇੱਕ ਕਰ ਦਾਂਗੇ, ਲੁਧਿਆਣਾ ਬਿਲਕੁਲ ਐ ਸਹੀ ਕਰ ਦਾਂਗੇ, ਡਿਵੈਲਪਮੈਂਟ ਜਿਹੜੀ ਆ ਪੂਰੀ ਹੋਏਗੀ।
ਅਬ ਪਛਤਾਏ ਹੋਤ ਕਿਆ ਜਬ ਚਿੜੀਆ ਚੁੱਗ ਗਈ ਖੇਤ। ਹੁਣ ਕੀ ਫਾਇਦਾ ਇਦਾਂ ਦੀਆਂ ਗੱਲਾਂ ਕਰਦਾ? ਤੁਸੀਂ ਭਰੋਸਾ ਗਵਾ ਬੈਠੋ, ਕਿੱਕਰਾਂ ਬੀਜ ਲਾਓ ਤੇ ਸੋਚੋ ਵੀ ਇੱਥੇ ਦਾਖਾਂ ਤੇ ਛੁਹਾਰੇ ਲੱਗਣਗੇ, ਨਹੀਂ ਲੱਗਣੇ, ਕੰਡੇ ਹੀ ਲੱਗਣੇ ਆ ਕਿੱਕਰਾਂ ਨੂੰ। ਵੇਲਾ ਆ ਗਿਆ ਉਹ ਲੋਕਾਂ ਨੇ। ਬਹਿਸ ਕੌਣ ਹੁੰਦਾ?
ਉਹ ਤਾਂ ਐਵੇਂ ਹੀ ਉਹਨਾਂ ਨੂੰ ਫੋਬੀਆ ਹੋਇਆ, ਰਾਤ ਨੂੰ ਸੁਪਨੇ ਦੇ ਵਿੱਚ ਵੀ ਬੈਂਸ ਬੈਂਸ ਕਰਕੇ ਉੱਠੀ ਜਾਂਦੇ ਆ। ਬੈਂਸ ਕੀ ਚੀਜ਼ ਹੈ? ਕੁਛ ਵੀ ਨਹੀਂ, ਸੰਗਤ ਦੇ ਚਰਨਾਂ ਦੀ ਮਿੱਟੀ ਨਹੀਂ ਹੈਗਾ ਬੈਂਸ। ਪਰ ਜਿਹੜੀਆਂ ਕਰਤੂਤਾਂ ਤੁਸੀਂ ਕਰ ਰਹੇ ਹੋ, ਬੈਂਸ ਨਹੀਂ ਜਵਾਬ ਦੇਊਗਾ, ਲੋਕ ਸਭਾ ਹਲਕਾ ਲੁਧਿਆਣਾ ਦੇ ਵੋਟਰ ਜਵਾਬ ਦੇਣਗੇ ਉਹਨਾਂ ਦੀਆਂ ਹਰ ਗੱਲਾਂ ਦਾ। ਔਰ ਲੋਕ ਦੱਸਣਗੇ ਕਿ ਵੀ ਤੁਸੀਂ ਦਸ ਸਾਲ ਕਿਹੜੀ ਡਿਵੈਲਪਮੈਂਟ, ਕਿਹੜੀਆਂ ਗੱਲਾਂ, ਕੀ ਕੁਛ ਕੀਤਾ। ਇਹ ਡੈਮੋਕ੍ਰੇਸੀ ਆ, ਲੋਕਤੰਤਰ ਦੇ ਅੰਦਰ ਸਭ ਤੋਂ ਮਹੱਤਵਪੂਰਨ ਲੋਕਾਂ ਦੀ ਰਾਏ ਆ। ਉਹ ਲੋਕਾਂ ਦੀ ਰਾਏ ਇੱਕ ਤਰੀਕ ਨੂੰ ਪੈ ਜਾਣੀ ਤੇ ਚਾਰ ਤਰੀਕ ਨੂੰ ਸਾਹਮਣੇ ਆ ਜਾਣੀ ਹੈ।
ਇਹ ਵੀ ਗੱਲ ਹੈ, ਟਿਕਟ ਦੀ ਮੰਗ ਅਕਸਰ ਕਿਹਾ ਜਾ ਰਿਹਾ ਸੀ ਵੀ ਆਪ ਬੈਂਸ ਸਾਹਿਬ ਕਰ ਰਹੇ ਸੀ, ਬੜੀ ਪਾਰਟੀਆਂ ਕੋਲ ਬੈਂਸ ਸਾਹਿਬ ਗਏ ਵੀ, ਟਵਿੱਟਰ ਹੈਂਡਲ ਤੇ ਵੀ ਬੜਾ ਉਹ ਮੈਂ ਕਹਿ
ਤੇ ਮੈਂ ਕਰਾਇਆ ਯਾਰ ਉਹ Twitter Twitter handle Twitter handle ਤੇ ਲੋਕ ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਕਰਦੇ ਆ, ਟ੍ਰੈਂਡ ਹੋ ਜਾਂਦਾ। ਉਹ ਵੀ ਗਾਜ ਮੇਰੇ ਤੇ ਸੁੱਟਦੇ ਆ। ਤੁਸੀਂ ਜੀਨੀਅਸ ਹੋ, ਤੁਸੀਂ ਇਲੈਕਟ੍ਰੋਨਿਕ ਮੀਡੀਆ ਦੇ ਬੜੇ ਸੂਝਵਾਨ ਦੋਸਤ ਹੋ। ਹੁਣ ਜੇ ਟਵਿੱਟਰ ਦੇ ਉੱਤੇ ਬੈਂਸ ਦਾ ਨਾਮ ਟ੍ਰੈਂਡ ਕਰ ਗਿਆ ਤੇ ਇਹ ਲੋਕਾਂ ਦੀ ਆਪਣੀ ਸੋਚ ਹੈਗਾ, ਨਜ਼ਰੀਆ ਇਹਨਾਂ ਦਾ ਆਪੋ ਆਪਣਾ, ਇਹ ਕਿਹੜੇ ਨਜ਼ਰੀਏ ਨਾਲ ਉਹਨੂੰ ਸੋਚਦੇ ਆ। ਬੈਂਸ ਨੇ ਕਦੇ ਕਿਸੇ ਦੇ ਅੱਗੇ ਜਾ ਕੇ ਇਦਾਂ ਨਹੀਂ ਕੀਤਾ। ਮੈਨੂੰ ਸੰਗਤ ਨੇ ਕੱਦ ਦਿੱਤਾ, ਮੈਨੂੰ ਵਿਸ਼ਵ ਭਰ 'ਚ ਪੰਜਾਬੀਆਂ ਨੇ ਪਿਆਰ ਦਿੱਤਾ। ਬੈਂਸ ਬ੍ਰਦਰ ਇਹਨਾਂ ਲੋਕਾਂ ਦੀ ਦੇਣ ਹੈਗੀ ਹੈ। ਮੈਂ ਇਦਾਂ ਮੰਗਣ ਵਾਲਿਆਂ ਚੋਂ ਨਹੀਂ। ਤੁਸੀਂ ਇਸ ਚੈਨਲ ਲਈ ਕੰਮ ਕਰਦੇ ਹੋ ਨਾ, ਤੁਹਾਡਾ ਕੰਮ ਤੁਹਾਡੀ ਜਗ੍ਹਾ ਬਣਾਊਗਾ। ਤੁਹਾਡਾ ਹਾਰਡ ਵਰਕ ਤੇ ਓਨੈਸਟੀ ਚੈਨਲ ਦੇ ਮਾਲਕ ਦੇ ਦਿਮਾਗ ਦੇ ਅੰਦਰ ਤੁਹਾਡੀ ਸਪੇਸ ਪੈਦਾ ਕਰੂਗਾ ਵੀ ਹਾਂ, ਇਹ ਮੁੰਡਾ ਜਿਹੜਾ ਬੜਾ ਜੀਨੀਅਸ, ਹਾਰਡ ਵਰਕ, ਓਨੈਸਟੀ ਨਾਲ ਚੈਨਲ ਲਈ ਕੰਮ ਕਰ ਰਿਹਾ। ਸੋ ਮੈਂ ਕਿਉਂ ਮੰਗਾ ਕਿਸੇ ਦੇ ਕੋਲੋਂ? ਨੋ ਨੀਡ, ਨਹੀਂ ਮੰਗੂੰਗਾ।
ਲੁਧਿਆਣੇ ਮੈਂ ਅੰਤ ਚ ਇਹੀ ਸ- ਸਮਾਂ ਥੋੜਾ ਜਿਹਾ ਘੱਟ ਹੈ, ਲੁਧਿਆਣੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਸੋ ਮੈਂ ਸਿਰ ਝੁਕਾ ਕੇ ਨਿਮਰਤਾ ਸਹਿਤ ਲੁਧਿਆਣੇ ਦੇ ਵੋਟਰਾਂ ਨੂੰ ਅਪੀਲ ਕਰਦਾ, ਦੋਸਤੋ, ਕਿਰਪਾ ਕਰਕੇ ਵੋਟ ਕੰਮ ਵਾਲਿਆਂ ਨੂੰ ਪਾਇਓ। ਤੁਸੀਂ ਦੋ ਸਾਲ ਖੱਜਲ ਖੁਆਰ ਹੁੰਦਿਆਂ ਨੂੰ ਹੋ ਗਏ, ਦੋ ਸਾਲ। ਸਾਡੇ ਵੇਲਿਆਂ ਦੇ ਵਿੱਚ ਮੈਂ ਵੀਹ ਸਾਲ ਸੇਵਾ ਕੀਤੀ ਆ, ਕੋਈ ਅਫਸਰ ਖੰਘ ਕੇ ਦਿਖਾ ਦੇਵੇ। ਕਿਸੇ ਕੋਲੋਂ ਪੈਸਾ ਮੰਗਣਾ ਤਾਂ ਬੜੀ ਦੂਰ ਦੀ ਗੱਲ ਆ। ਤੇ ਅੱਜ ਤੁਸੀਂ ਤਹਿਸੀਲ 'ਚ ਜਾਂਦੇ ਹੋ, ਰਜਿਸਟਰੀ ਕਰਾਉਣ ਲਈ ਰੁਪਈਆ ਚਾਲੀ ਪੰਜਾਹ ਹਜ਼ਾਰ ਉੱਥੇ ਖਰਚਾ। ਤੁਸੀਂ ਚੌਂਕੀ ਥਾਣੇ ਜਾਂਦੇ ਹੋ, ਨਗਰ ਨਿਗਮ ਜਾਂਦੇ ਹੋ, ਪਟਵਾਰਖਾਨੇ ਜਾਂਦੇ ਹੋ, ਕੋਈ ਦਫ਼ਤਰ ਮੈਨੂੰ ਦੱਸ ਦਿਓ ਜਿੱਥੇ ਤੁਹਾਡੀ ਛਿੱਲ ਨਾ ਲਹਿੰਦੀ ਹੋਵੇ। ਮੈਂ ਜ਼ਿੰਮੇਵਾਰੀ ਦੇ ਨਾਲ ਲੁਧਿਆਣਾ ਦੇ ਵੋਟਰਾਂ ਨੂੰ ਦੋਨੋਂ ਹੱਥ ਜੋੜ ਕੇ ਵਚਨ ਦਿੰਨਾ ਕਿ ਤੁਸੀਂ ਸਤਿਕਾਰਯੋਗ ਰਾਜਾ ਵੜਿੰਗ ਨੂੰ ਵੋਟ ਪਾਇਓ। ਜ਼ਿੰਮੇਵਾਰੀ ਸਾਡੀ ਸਾਰੀ ਆ, ਫੋਟੋਕਾਪੀ ਬਣ ਕੇ ਕੰਮ ਕਰਾਂਗੇ ਲੋਕ ਸਭਾ ਹਲਕਾ ਲੁਧਿਆਣਾ ਦੇ ਵੋਟਰਾਂ ਦਾ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਆ, ਉਮੀਦ ਹੈ ਤੁਸੀਂ ਸਾਰੀ ਗੱਲਬਾਤ ਸੁਣ ਹੀ ਲਈ ਹੋਵੇਗੀ। ਇਸੇ ਤਰੀਕੇ ਨਾਲ ਹੋਰ ਵੀ ਖਬਰਾਂ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਰਾਕੇਸ਼ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ।